ਯਾਰ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ। ਤੇਰੀਆਂ ਅੱਖਾਂ ਮੈਨੂੰ ਇੰਜ ਲੱਗਦਾ ਜਿਵੇਂ ਸਮੁੰਦਰਾਂ ਦੇ ਵਿੱਚ ਹਨੇਰੀ ਆਈ ਹੋਵੇ। ਇੰਨੀਆਂ ਸੋਹਣੀਆਂ ਅੱਖਾਂ ਯਾਰ ਕਿਵੇਂ ਹੋ ਸਕਦੀਆਂ? ਮੈਂ ਤੇਰੇ ਨਾਲ ਜਨਮਾਂ ਜਨਮਾਂ ਦਾ ਰਿਸ਼ਤਾ ਨਿਭਾਉਣਾ ਚਾਹੁੰਦਾ ਯਾਰ।
ਅੱਛਾ, ਕਿੰਨੇ ਜਨਮਾਂ ਦਾ?
ਯਾਰ, ਇੱਥੇ ਕਿੰਨੇ ਬੰਦੇ ਬੈਠੇ ਹੋਣਗੇ?
ਹਮ, ਪਰ ਇੱਥੇ ਤਾਂ ਕੋਈ ਵੀ ਨਹੀਂ ਹੈਗਾ।
ਉਹ ਮੇਰਾ ਮਤਲਬ ਬੰਦੇ ਬੁੰਦੇ ਕਿੰਨੇ ਕੰਮ ਕਰਨ ਦੇ ਉਹ ਗਿਣ।
ਅੱਛਾ, ਇੱਕ, ਦੋ, ਤਿੰਨ, ਸੱਤ ਤੇ ਹੈਗੇ ਹੀ ਆ।
ਮੈਂ ਵੀ ਤੇਰੇ ਨਾਲ ਸੱਤ ਜਨਮ ਹੀ ਨਿਭਾਉਣਾ ਚਾਹੁੰਦਾ ਆ। ਨਾਲ ਹੀ ਬਹਿ ਜਾ।
Thank you ਭਾਜੀ, ਆਇਆ ਮੈਂ ਕੁਰਸੀ ਲੈ ਕੇ।
ਹੈ ਸਾਲਾ ਪਾਗਲ। ਉਹ ਭਰਾਵਾ, ਤੈਨੂੰ ਮੈਂ ਕੀ ਕਿਹਾ ਸੀਗਾ? ਇੱਕ ਕੌਫੀ ਤੇ ਲਿਖ ਕੇ ਲਿਆਉਣਾ ਲਵ you ਜਾਨ। ਉਹ ਭਾਜੀ, ਕਿੱਦਾਂ ਦੇ ਬੰਦੇ ਰੱਖੇ ਆ ਯਾਰ ਤੁਸੀਂ? ਜਾ ਜਾ ਕੇ ਚੇਂਜ ਕਰਕੇ ਲਿਆ। ਹੋਰ ਫਿਰ ਆਪਣੇ ਫਿਊਚਰ ਬਾਰੇ ਕੀ ਸੋਚਿਆ?
ਬਸ ਤੁਸੀਂ ਜਿੱਦਾਂ ਕਹੋਗੇ।
ਉਹ ਯਾਰ, ਮੇਰੀ ਭੈਣ ਆਉਣ ਵਾਲੀ ਆ, ਤੈਨੂੰ ਨਾ ਇੱਥੋਂ ਜਾਣਾ ਪੈਣਾ ਆ।
ਕਿਉਂ? ਫਿਰ ਕੀ ਹੋਇਆ? ਮੈਂ ਵੀ ਮਿਲ ਲੈਂਦੀ ਆ। ਵਿਆਹ ਤੋਂ ਬਾਅਦ ਤੇ ਮਿਲਣਾ ਹੀ ਆ, ਹੁਣੇ ਮਿਲ ਲੈਂਦੀ ਆ।
ਯਾਰ, ਤੈਨੂੰ ਉਹਦੇ ਸੁਭਾਅ ਦਾ ਨਹੀਂ ਪਤਾ ਹੈਗਾ, ਉਹ ਬਹੁਤ ਅੜਬ ਹੈਗੀ ਆ। ਜੇ ਉਹਨੂੰ ਪਤਾ ਲੱਗ ਗਿਆ ਨਾ ਆਪਾਂ ਰਿਲੇਸ਼ਨ 'ਚ ਹੈਗੇ ਆ, ਉਹਨੇ ਮੇਰਾ ਵਿਆਹ ਨਹੀਂ ਹੋਣ ਦੇਣਾ ਤੇਰੇ ਨਾਲ। ਤੇ ਬੇਬੀ, ਮੈਂ ਨਹੀਂ ਚਾਹੁੰਦਾ ਕਿ ਆਪਾਂ ਅਗਲੇ ਸੱਤ ਜਨਮ ਵੱਖੋ ਵੱਖਰੇ ਹੋਈਏ। ਤੂੰ ਚਾਹੁੰਦੀ ਆ?
ਨਹੀਂ, ਮੈਨੂੰ ਨਹੀਂ ਪਤਾ ਸੀ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਠੀਕ ਹੈ, ਮੈਂ ਫੇਰ ਕਦੇ ਮਿਲ ਲਾਂਗੀ, ਕੋਈ ਗੱਲ ਨਹੀਂ, ਬਾਏ।
ਉਹ ਕੁੜੀ ਕੌਣ ਸੀ ਜਿਹੜੀ ਹੁਣ ਉੱਠ ਕੇ ਗਈ ਆ?
ਬੇਬੀ, ਬੈਠੋ ਤਾਂ ਸਹੀ, ਦੱਸਦਾ ਆ ਮੈਂ ਉਹ ਕੌਣ ਸੀ। ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਆਓ ਬੈਠੋ। ਬੇਬੀ, ਕੋਈ ਆਉਣ 'ਚ ਦਿੱਕਤ ਤਾਂ ਨਹੀਂ ਆਈ?
ਉਹਨਾਂ ਆਫਿਸ ਦਾ ਵਰਕ ਸੀ, ਛੇਤੀ ਛੇਤੀ ਫ੍ਰੀ ਹੋ ਕੇ ਆਈ ਆ।
ਚਲੋ ਹੁਣ ਤੁਸੀਂ ਮੇਰੇ ਕੋਲ ਆ ਗਏ ਹੋ, ਹੁਣ ਮੈਂ ਬਿਲਕੁਲ ਐ ਤੁਹਾਨੂੰ ਫ੍ਰੀ ਮਾਈਂਡ ਕਰ ਦੇਣਾ।
ਯਾਰ, ਮੇਰਾ ਮਾਈਂਡ ਤਾਂ ਫ੍ਰੀ ਹੋਊਗਾ, ਪਹਿਲਾਂ ਮੈਨੂੰ ਦੱਸੋ ਕੁੜੀ ਕੌਣ ਸੀ?
ਉਹ ਕੁੜੀ, ਉਹ ਤਾਂ ਮੇਰੀ ਭੈਣ ਸੀਗੀ।
ਅੱਛਾ, ਉਹ ਭੈਣ ਸੀ। ਮੈਂ ਮਿਲ ਕੇ ਆਣੀ ਆ ਹੁਣੇ ਦੀਦੀ ਨੂੰ।
ਉਹ ਯਾਰ, ਤੂੰ ਬੈਠ, ਤੂੰ ਪਾਗਲ ਆ? ਉਹ ਬੈਠ ਤਾਂ ਸਹੀ। ਯਾਰ, ਤੈਨੂੰ ਨਹੀਂ ਮੇਰੀ ਭੈਣ ਦੇ ਸੁਭਾਅ ਦਾ ਪਤਾ, ਉਹ ਬਹੁਤ ਅਥਰੇ ਸੁਭਾਅ ਦੀ ਆ।
ਹਾਂ, ਤੇ ਜੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਆਪਣਾ ਵਿਆਹ ਨਹੀਂ ਹੋਣ ਦੇਣਾ, ਤੇ ਮੈਂ ਨਹੀਂ ਚਾਹੁੰਦਾ ਆਪਾਂ ਵੱਖ ਹੋਈਏ।
ਕੌਫੀ ਹੈਗੀ ਕੌਫੀ, ਰੱਖ ਭਾਈ ਰੱਖ।
ਸਾਨੂੰ ਇੱਕ ਨਹੀਂ ਲੱਭਦੀ, ਇਹ ਸਾਲਾ ਦੋ ਦੋ ਲਈ ਫਿਰਦਾ।
ਓਏ, ਤੂੰ ਹੱਲੇ ਵੀ ਨਹੀਂ ਗਿਆ ਓਏ, ਚੱਲ ਜਾ ਦਫਾ ਹੋ ਇੱਥੋਂ।
ਆ ਜਿੱਦਾਂ ਇਹ ਮੈਨੂੰ ਬੋਲਣ ਦਿਆ ਨਾ, ਇਹਨੂੰ ਤਾਂ ਮੈਂ ਇਹਨਾਂ ਦੋਨਾਂ ਕੁੜੀਆਂ ਕੋ ਚਪੇੜਾਂ ਪਵਾਉਂਗਾ, ਵੇਖੀ ਤੂੰ।
ਓਏ, ਇੱਕ ਕੰਮ ਕਰ, ਦੁੱਧ ਮੁੱਕ ਗਿਆ ਤੇ ਬਾਹਰੋਂ ਦੁੱਧ ਫੜ ਕੇ ਲਿਆ। ਛੇਤੀ ਆਈ। ਲੇਟ ਹੋ ਗਿਆ।
ਹੋਰ ਸੁਣਾਓ, ਸਭ ਵਧੀਆ ਘਰੇ?
ਹੈਲੋ।
ਹੈਲੋ।
ਯਾਰ, ਮੇਰੀ ਐਕਟਿਵਾ ਨਹੀਂ ਚੱਲਦੀ ਪਈ, ਪਤਾ ਨਹੀਂ ਕੀ ਹੋ ਗਿਆ।
ਹਾਂ ਹਾਂ, ਪੰਜ ਮਿੰਟ ਚ ਆ ਗਿਆ ਮੈਂ।
ਤੁਸੀਂ ਆਣਾ ਹੈ ਕਿ ਮੈਂ ਅੰਦਰ ਆਵਾਂ?
ਨਹੀਂ, ਆਨਾ। ਬੇਬੀ, ਤੂੰ ਦੋ ਮਿੰਟ ਬੈਠ, ਮੈਂ ਝੱਟ ਗਿਆ ਤੇ ਪੱਟ ਆਇਆ। ਆਇਆ ਮੈਂ। ਹਾਂ, ਦੱਸੋ ਯਾਰ।
ਯਾਰ, ਪਤਾ ਨਹੀਂ ਕੀ ਹੋ ਗਿਆ, ਐਕਟਿਵਾ ਸਟਾਰਟ ਹੀ ਨਹੀਂ ਹੋ ਰਹੀ।
ਭੈਣ ਭੈਣ ਭੈਣ, ਉਹ ਜਿਹੜਾ ਮੁੰਡਾ ਤੇਰੇ ਨਾਲ ਬੈਠਾ ਉਹ ਤੈਨੂੰ ਚੀਟ ਕਰਦਾ ਪਿਆ ਈ।
ਉਹ ਜਾ ਜਾ, ਮੇਰੇ ਕੋਲ ਲਫੜੇ ਨਾ ਖਾ ਲਈ।
ਨਹੀਂ ਯਕੀਨ?
ਨਹੀਂ।
ਚਲਾ ਮੇਰੇ ਨਾਲ ਬਾਹਰ ਆ, ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਚਲਾ ਬਾਹਰ ਆ, ਉਹ ਬਾਹਰ ਤੇ ਚੱਲ।
ਹੂੰ ਹੂੰ।
ਕੀ ਗੱਲ, ਬੜਾ ਪਿਆਰ ਆ ਰਿਹਾ ਅੱਜ। ਚੱਲ ਪਾਸੇ ਹੋ, ਮੈਨੂੰ ਕਿੱਕ ਮਾਰਨ ਦੇ।
ਹਾਂ।
ਇੱਧਰ ਆ, ਤੈਨੂੰ ਦਿਖਾਵਾਂ, ਉਹ ਵੇਖ। ਹੈ ਸਾਲਾ ਕਿੱਥੇ ਚਲ ਗਿਆ ਈ? ਇਹ ਜਾਦੂਗਰ ਦਾ ਮੁੰਡਾ ਆ, ਹੁਣੇ ਤੇ ਸਾਲਾ ਇੱਥੇ ਹੀ। ਉਹ ਕਿੱਥੇ ਉਹ ਕੁੜੀ?
ਕਿਹੜੀ ਕੁੜੀ? ਬੇਬੀ, ਤੂੰ ਇਹਦੇ ਕਰਕੇ ਮੇਰੇ ਤੇ ਸ਼ੱਕ ਕੀਤਾ? ਯਾਰ, ਮੈਂ ਤੈਨੂੰ ਬਹੁਤ ਪਿਆਰ ਕਰਦਾ ਆ।
ਮੈਨੂੰ ਪਤਾ ਹੀ ਸੀ ਇਹ ਝੂਠ ਬੋਲਣ ਦਿਆ, ਬਾਂਦਰ ਜਿਹਾ।
ਹੈਲੋ ਬ్రో, ਜਾਗ ਖੁੱਲ ਗਈ? ਪਛਾਣ ਤਾਂ ਤੂੰ ਲਿਆ ਹੀ ਹੋਣਾ ਆ।
ਤੂੰ ਅੰਦਰ ਕਿੱਦਾਂ ਆਇਆ ਓਏ? ਤੇ ਨਾਲੇ ਤੈਨੂੰ ਮੇਰਾ ਪਤਾ ਕਿਹਨੇ ਦਿੱਤਾ?
ਬਾਈ, ਐਡਰੈਸ ਦਾ ਕੀ ਆ? ਐਡਰੈਸ ਤਾਂ ਰੈਸਟੋਰੈਂਟ ਵਾਲੇ ਵੀ ਦੇ ਦਿੰਦੇ ਆ। ਨਾਲੇ ਮੇਰੀ ਗੱਲ ਸੁਣ, ਮੈਂ ਇੱਕ ਰੱਖਾਂ, ਦੋ ਰੱਖਾਂ ਜਾਂ ਪੰਜ ਪੰਜ ਰੱਖਾਂ, ਜੇ ਅੱਜ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਕੀਤਾ ਨਾ, ਤਾਂ ਫਿਰ ਮੈਂ ਨਹੀਂ, ਮੇਰਾ ਇਹ ਬੈਟ ਬੋਲੂਗਾ।
ਕੀ ਗੱਲ, ਡਰ ਗਿਆ? ਤਾਂ ਡਰਨਾ ਚਾਹੀਦਾ ਵੀ ਆ। ਅੰਕਲ ਜੀ, ਆ ਵੇਖੋ ਤੁਹਾਡੇ ਮੁੰਡੇ ਨੇ ਕੀ ਕੀਤਾ। ਰਾਤੀ ਮੇਰੇ ਘਰੇ ਆ ਕੇ, ਮੇਰੇ ਕਮਰੇ 'ਚ ਆ ਕੇ ਮੈਨੂੰ ਕੁੱਟਿਆ ਅੰਕਲ ਜੀ ਉਹਨੇ।
ਪੁੱਤਰ, ਹਰ ਝੂਠ ਦੀ ਨਾ ਇੱਕ ਹੱਦ ਹੁੰਦੀ ਹੈ ਜਿਹੜੀ ਤੂੰ ਟੱਪ ਚੁੱਕਾ ਆ। ਕੱਲ ਰਾਤ ਸਾਰੀ ਮੇਰਾ ਪੁੱਤ ਮੇਰੇ ਨਾਲ ਸੀ ਤੇ ਅਸੀਂ ਆਊਟ ਆਫ ਸਟੇਸ਼ਨ ਸੀਗੇ ਫੈਮਿਲੀ ਫੰਕਸ਼ਨ ਤੇ, ਤੇ ਤੂੰ ਕਿੱਥੋਂ ਕਹਿਣ ਡਿਆ ਕਿ ਮੇਰਾ ਮੁੰਡਾ ਤੈਨੂੰ ਕੁੱਟ ਗਿਆ?
ਉਹ ਨਹੀਂ ਅੰਕਲ ਜੀ, ਮੈਂ ਸੱਚ ਬੋਲਣਾ, ਮੇਰਾ ਯਕੀਨ ਕਰੋ। ਹਾਂ ਹਾਂ ਅੰਕਲ ਜੀ ਨੂੰ ਫੋਨ ਕਰੋ, ਹੁਣੇ ਸੱਚ ਪਤਾ ਲੱਗ ਜਾਊਗਾ ਸਾਰਾ।
ਮੈਂ ਆਪਣੇ ਮੁੰਡੇ ਨੂੰ ਨਹੀਂ, ਪੁਲਿਸ ਨੂੰ ਫੋਨ ਲਾਣ ਡਿਆ।
ਨਹੀਂ ਨਹੀਂ ਅੰਕਲ ਜੀ, ਮੇਰੀ ਗੱਲ ਦਾ ਯਕੀਨ ਕਰੋ, ਉਹਨੇ ਸੱਚੀ ਮੈਨੂੰ ਮਾਰਿਆ, ਵੇਖੋ।
ਦਫਾ ਇੱਥੋਂ, ਨਿਕਲ।
ਓਏ ਹੋਏ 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 ਹੋਏ, ਸੱਟ ਜ਼ਿਆਦਾ ਲੱਗ ਗਈ। ਚੱਲ ਕੋਈ ਨਾ, ਮਰਦ ਕੋ ਕਭੀ ਦਰਦ ਨਹੀਂ ਹੋਤਾ।
ਪਹਿਲਾਂ ਤਾਂ ਇਹ ਦੋ ਕੁੜੀਆਂ ਦੀ ਜ਼ਿੰਦਗੀ ਦਾ ਸਵਾਲ ਸੀ, but now it's personal bro.
ਹੁਣ ਪਤਾ ਨਹੀਂ ਇਹਨੇ ਕਿਹੜਾ ਸੱਪ ਕੱਢ ਦੇਣਾ ਨਵਾਂ ਹੀ। ਯਾਰ ਮੈਂ ਬੋਲਿਆ ਹੀ ਘੱਟ ਕਰਾਂ, ਮੈਨੂੰ ਲੱਗਦਾ ਮੇਰੀ ਜ਼ਬਾਨ ਨੇ ਮੈਨੂੰ ਮਰਾ ਦੇਣਾ ਕਿਸੇ ਦਿਨ।
ਹਾਂ ਵੀ ਦੱਸ, ਸਾਨੂੰ ਦੋਨਾਂ ਨੂੰ ਕਿਉਂ ਬੁਲਾਇਆ ਇੱਥੇ?
ਮੈਂ ਤੁਹਾਨੂੰ ਦੋਵਾਂ ਨੂੰ ਇੱਥੇ ਬਹੁਤ ਜ਼ਰੂਰੀ ਗੱਲ ਕਰਨ ਲਈ ਬੁਲਾਇਆ।
ਦੱਸ ਕਿਹੜੀ ਜ਼ਰੂਰੀ ਗੱਲ ਆ?
ਤੁਹਾਡਾ ਜਿਹੜਾ ਬॉयਫ੍ਰੈਂਡ ਆ ਨਾ, ਉਹ ਦੋ ਨਹੀਂ ਆ, ਇੱਕੋ ਹੀ ਆ, ਤੇ ਤੁਹਾਨੂੰ ਦੋਵਾਂ ਨੂੰ ਚੀਟ ਕਰਦਾ ਪਿਆ।
ਨਹੀਂ, ਮੇਰਾ ਰਾਜ ਮੈਨੂੰ ਚੀਟ ਨਹੀਂ ਕਰ ਸਕਦਾ।
ਮੇਰਾ ਰਾਜ ਵੀ ਮੈਨੂੰ ਚੀਟ ਨਹੀਂ ਕਰ ਸਕਦਾ।
ਅੱਛਾ, ਤੁਸੀਂ ਦੋਨੇ ਯਾਦ ਕਰੋ, ਤੁਹਾਨੂੰ ਦੋਵਾਂ ਨੂੰ ਉਹਨੇ ਇੱਕ ਦੂਜੇ ਬਾਰੇ ਕੀ ਕਹਿ ਕੇ ਇੰਟਰੋਡਿਊਸ ਕਰਾਇਆ ਸੀ?
ਯਾਰ ਮੇਰੀ ਭੈਣ ਆਉਣ ਵਾਲੀ ਆ, ਤੈਨੂੰ ਨਾ ਇੱਥੋਂ ਜਾਣਾ ਪੈਣਾ ਆ। ਉਹ ਤਾਂ ਮੇਰੀ ਭੈਣ ਸੀਗੀ।
ਰਾਜ ਦੀ ਭੈਣ?
ਰਾਜ ਦੀ ਭੈਣ ਤੂੰ ਐ।
ਤੂੰ ਹੈ।
ਉਹ ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਵਾ, ਉਹ ਤੁਹਾਨੂੰ ਚੀਟ ਕਰਦਾ ਪਿਆ ਆ।
ਤੂੰ ਐ। ਨਹੀਂ, ਸਾਨੂੰ ਨਹੀਂ ਯਕੀਨ।
ਨਹੀਂ, ਸਾਨੂੰ ਨਹੀਂ ਯਕੀਨ।
ਹਜੇ ਵੀ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਹੈਗਾ?
ਪਰ ਤੈਨੂੰ ਲੱਗਦਾ ਹੈ ਸਹੀ ਬੋਲ ਰਿਹਾ?
ਮੇਰੇ ਕੋਲ ਇੱਕ ਤਰੀਕਾ ਹੈਗਾ ਉਹਨੂੰ ਫੜਨ ਦਾ। ਹੁਣ ਇਹਨੂੰ ਪਤਾ ਲੱਗੂ ਕਿ ਪੰਗਾ ਕਿਹਦੇ ਨਾਲ ਲਿਆ ਏ ਤੇ ਮੂੰਹ ਤੇ ਲੱਗੀ ਸੱਟ ਕਿੰਨੀ ਗੁੱਝੀ ਹੁੰਦੀ ਏ।
ਹੈਲੋ।
ਹੈਲੋ।
ਉਹ ਯਾਰ ਮੈਨੂੰ ਤੇ ਕੱਲ ਕੰਮ ਆ।
ਮੈਨੂੰ ਕੋਈ ਬਹਾਨਾ ਨਹੀਂ ਚਾਹੀਦਾ।
ਉਹ ਮੇਰੀ ਗੱਲ ਤਾਂ ਸੁਣ।
ਕੱਲ ਮਤਲਬ ਕੱਲ। ਯਾਰ ਉਹ ਹਲੇ ਤੱਕ ਨਹੀਂ ਆਇਆ।
ਕੋਈ ਨਹੀਂ, ਉਹ ਜ਼ਰੂਰ ਆਏਗਾ।
ਉਹਨੇ ਆਉਣਾ ਵੀ ਨਹੀਂ ਆ।
ਨਹੀਂ, ਮੈਨੂੰ ਟਰਸਟ ਹੈ, ਉਹ ਆਏਗਾ।
ਯਾਰ ਇੱਕ ਘੰਟਾ ਹੋ ਗਿਆ, ਹਲੇ ਤੱਕ ਨਹੀਂ ਆਇਆ ਉਹ।
ਉਹ ਉਹਨੇ ਨਹੀਂ ਆਉਣਾ, ਉਹ ਫਰੋਡ ਹੈਗਾ ਏ। ਉੱਠੋ ਚੱਲੀਏ।
ਕਿੱਥੇ ਨੇ ਯਾਰ? ਓਹ
ਆ ਹੀ ਗਿਆ ਜੇ, ਤੇ ਵੇਖ ਲਓ ਕੱਲਾ ਹੀ ਆਇਆ ਜੇ।
ਉਹ ਇਹ ਦੋਨੋਂ ਇਕੱਠੇ ਕੀ ਕਰਦੀਆਂ ਨੇ? ਪੈ ਗਿਆ ਪਵਾੜਾ।
ਕਿੱਦਾਂ ਫਸ ਗਿਆ ਅੱਜ? ਅੱਜ ਦਿਖੂ ਤੈਨੂੰ ਭੱਬੂ ਤਾਰੇ। ਜੇ ਤੁਸੀਂ ਉਹਨੂੰ ਰੰਗੇ ਹੱਥੀਂ ਫੜਨਾ ਚਾਹੁੰਦੇ ਹੋ ਤੇ ਕੱਲ ਉਹਨੂੰ ਇੱਕੋ ਜਗ੍ਹਾ ਤੇ ਇੱਕੋ ਟਾਈਮ ਤੇ ਸੱਦੋ, ਤੇ ਫੇਰ ਉਹ ਤੁਹਾਨੂੰ ਲਾਏਗਾ ਬਹਾਨੇ, ਪਰ ਤੁਸੀਂ ਉਹਦੇ ਕਿਸੇ ਬਹਾਨੇ 'ਚ ਨਹੀਂ ਆਉਣਾ। ਉਹਨੂੰ ਕਿਹੋ ਕੱਲ ਤੇ ਕੱਲ ਮਿਲਣਾ ਤੇ ਮਿਲਣਾ, ਫੇਰ ਦੇਖਿਓ।
ਗੇਮ ਤਾਂ ਯਾਰ ਤੇਰੀ ਬਹੁਤ ਵਧੀਆ ਸੀ, ਬਚਣਾ ਔਖਾ ਸੀ, ਪਰ ਕੀ ਕਰੀਏ, ਹੁਕਮ ਦਾ ਜੱਕਾ ਤਾਂ ਮੇਰੇ ਕੋਲ ਹੀ ਸੀ।
ਇਹ ਕਿਹੜੇ ਜੱਕੇ ਦੀ ਗੱਲ ਕਰਦਾ ਈ?
ਯਾਰ ਕੱਲ੍ਹ ਨਾ ਮੇਰੀ ਫਰੈਂਡ ਦਾ ਬਰਥਡੇ ਆ, ਆਪਾਂ ਉਹਨੂੰ ਸਰਪ੍ਰਾਈਜ਼ ਦੇਣ ਜਾਣਾ ਹੈ। ਤੁਸੀਂ ਮੇਰੇ ਨਾਲ ਚੱਲੋਗੇ ਨਾ?
ਪਾਗਲੇ, ਮੈਂ ਤੇ ਇਹਨਾਂ ਸਿਵਿਆਂ ਤੱਕ ਜਾਣ ਨੂੰ ਤਿਆਰ ਆ, ਇਹ ਤੇ ਫਿਰ ਬਰਥਡੇ ਦੀ ਗੱਲ। ਮੈਂ ਜਾਵਾਂਗਾ, ਜ਼ਰੂਰ ਜਾਵਾਂਗਾ। ਇੱਕ ਮਿੰਟ। ਹੈਲੋ ਬਾਈ, ਗੱਲ ਹੱਥੋਂ ਬਾਹਰ ਹੋ ਗਈ ਆ, ਹੁਣ ਤੈਨੂੰ ਆਉਣਾ ਪੈਣਾ ਆ। ਹੈ ਜ਼ਰੂਰੀ ਮੀਟਿੰਗ? ਮੈਂ ਤੇ ਕੱਲ ਆਪਣੀ ਜਾਨ ਨਾਲ ਜਾਣਾ ਸੀਗਾ ਕਿਤੇ। ਬੰਦਾ ਬਣ ਕੇ ਪਹੁੰਚ, ਨਹੀਂ ਤਾਂ ਮੈਂ ਆਪਣੇ ਭੋਗ ਤੋਂ ਪਹਿਲਾਂ ਤੇਰਾ ਭੋਗ ਪਵਾ ਦੇਣਾ ਹੀ। ਆਉਣਾ ਪੈਣਾ ਆ। ਚੱਲ ਕੋਈ ਨਹੀਂ, ਮੈਂ ਕਰਦਾ ਆਪਣੀ ਜਾਨ ਨਾਲ ਗੱਲ। ਯਾਰ ਕੱਲ ਨਾ ਇੱਕ ਜ਼ਰੂਰੀ ਮੀਟਿੰਗ ਆ ਗਈ ਆ, ਮੈਨੂੰ ਜਾਣਾ ਪੈਣਾ ਆ। ਹਾਂ ਮੈਂ ਆ ਰਿਹਾ, ਕੱਲ ਆ ਰਿਹਾ ਮੀਟਿੰਗ ਤੇ। ਨਿਸ਼ਾਨ ਗਿਆ ਨਹੀਂ ਫਿਰ।
ਯਾਰ, ਮੈਂ ਕਿੰਨੀ ਗਲਤ ਸੀ, ਇਹ ਤੇ ਸ਼ੱਕ ਕੀਤਾ।
Happy birthday.
Happy birthday.
Happy birthday.
ਓ ਗੋਡ, ਇੰਨੀ ਟੈਨਸ਼ਨ 'ਚ ਮੈਨੂੰ ਯਾਦ ਹੀ ਨਹੀਂ ਰਿਹਾ ਮੇਰਾ ਬਰਥਡੇ ਹੈ। ਹੋਰ ਸੁਣਾਓ?
ਤੁਸੀਂ ਸੱਚੀ ਬਹੁਤ ਸਵੀਟ ਹੋ।
ਵੀਰ ਜੀ, ਉਹ ਗਿਫਟ ਤਾਂ ਲੈਣ ਦਾ, ਕੇਕ ਵੀ ਲੈ ਆਉਣਾ ਸੀਗਾ।
ਹਾਂ ਹਾਂ, ਕੇਕ ਤਾਂ ਆਉਣਾ ਚਾਹੀਦਾ ਸੀ।
ਯਾਰ, ਜਲਦਬਾਜ਼ੀ 'ਚ ਨਾ ਮੈਂ ਭੁੱਲ ਗਿਆ। ਅ, ਇੱਕ ਕੰਮ ਕਰੋ, ਤੁਸੀਂ ਗੱਲਾਂ ਕੰਟੀਨਿਊ ਰੱਖੋ, ਮੇਰੇ ਨਾਲ ਚੱਲ, ਆਪਾਂ ਕੇਕ ਲੈ ਕੇ ਆਈਏ।
ਚਲੋ।
ਯਾਰ, ਇਹਨਾਂ ਨੂੰ ਤਾਂ ਹੁਣ ਟਾਈਮ ਲੱਗਣਾ।
ਹਾਂ, ਅੱਛਾ ਵੇਟ, ਮੈਂ ਨਾ ਕੌਫੀ ਆਰਡਰ ਕਰਕੇ ਆਨੀ ਆ, ਠੀਕ ਹੈ? Hi.
Hello, happy birthday.
Thank you.
This is for you.
Thank you. ਬੈਠੋ। ਕੱਲੀ ਆਈ ਹੈ? ਬॉयਫ੍ਰੈਂਡ ਕਿੱਥੇ ਤੇਰਾ?
ਉਹ ਕਿਹੜੀ ਕੁੜੀ ਬੈਠੀ ਨਾਲ?
ਪਤਾ ਨਹੀਂ ਯਾਰ।
ਯਾਰ, ਉਹ ਨਾ ਥੋੜਾ ਬਿਜ਼ੀ ਸੀ, ਉਹਨਾਂ ਦੀ ਨਾ ਕੋਈ ਇੰਪੋਰਟੈਂਟ ਮੀਟਿੰਗ ਸੀ।
ਓ ਠੀਕ ਹੈ। ਔਰ ਸਭ ਠੀਕ ਹੈ?
ਲੱਗਣ ਤਾਂ ਸੋਹਣੀ ਦਈ ਆ। ਉਹ ਮਾਰਦਾ ਇਹਦੇ ਤੇ ਵੀ ਟਰਾਈ। Hello guys.
ਐ ਇੱਥੇ?
ਯਾਰ, ਮੈਨੂੰ ਜਾਣਾ ਪੈਣਾ।
ਯਾਰ ਚਲੋ ਕੋਈ ਨਹੀਂ, ਤੁਸੀਂ ਹੋ ਆਵੋ, ਮੈਂ ਇਕੱਲੀ ਹੋਵਾਂਗੀ, ਕੰਮ ਪਹਿਲਾਂ ਜ਼ਰੂਰੀ ਆ।
ਹੈਲੋ, ਹਾਂ ਹਾਂ, ਮੈਂ ਆ ਰਿਹਾ ਮੀਟਿੰਗ ਤੇ।
ਇਹ ਕਿੱਥੋਂ ਆ ਗਈ ਇੱਥੇ? ਫਸ ਗਿਆ ਮੈਂ ਤੇ ਲੱਗਦਾ ਅੱਜ ਭਰਾ ਹੀ ਮਰਾਊ ਮੇਰਾ ਮੈਨੂੰ।
ਉਹ ਕੀ ਹੋਇਆ ਈ? ਉਹ ਕੀ ਹੋਇਆ ਈ?
ਉਹ ਭਰਾਵਾ, ਇਹ ਮੇਰੀ ਗਰਲਫ੍ਰੈਂਡ ਈ।
ਅੱਛਾ, ਆਹ ਮੀਟਿੰਗਾਂ ਚੱਲ ਰਹੀਆਂ ਨੇ ਤੁਹਾਡੀਆਂ। ਜਨਾਬ ਹੋਣੀ ਮੈਨੂੰ ਕਹਿੰਦੇ ਮੈਂ ਤਾਂ ਬਿਜ਼ੀ ਬਾਲਾ ਆ।
ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ?
ਹਾਂਜੀ, ਬਹੁਤ ਚੰਗੀ ਤਰ੍ਹਾਂ।
ਕਿੱਦਾਂ?
ਤੁਸੀਂ ਦੱਸੋਗੇ ਜਾਂ ਮੈਂ ਦੱਸਾਂ? ਮੈਂ ਦੱਸਦੀ ਹਾਂ, he is my boyfriend.
No, he is my boyfriend.
You cheat.
Baby, ਮੈਂ ਚੀਟ ਨਹੀਂ ਕੀਤਾ, ਮੇਰਾ ਭਰਾ ਕਰ ਰਿਹਾ ਇਹਨਾਂ ਦੋਨਾਂ ਨੂੰ, ਮੈਂ ਤੇ ਬਸ ਸਾਥ ਦੇਣ ਆਇਆ ਹਾਂ।
You.
ਓਏ ਹੋਏ ਹੋਏ ਹੋਏ, ਤੋਬਾ ਤੋਬਾ ਤੋਬਾ। ਕਈ ਵਾਰ ਵੀਰੇ ਹੁਕਮ ਦਾ ਯੱਕਾ ਨਹੀਂ, ਜੋਕਰ ਵੀ ਚੱਲ ਜਾਂਦਾ ਆ। ਚੱਲ ਕੋਈ ਨਹੀਂ, ਹੋਰ ਲੱਭ ਲਾ।